ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ Labbi Sheronwala ਤੇ ਆਪਣੇ ਪੇਜ ਤੇ ਅੱਜ ਆਪਾਂ ਆਪਣੇ ਪਿੰਡੋਂ ਹੀ ਵੀਡੀਓ ਬਣਾਉਣੀ ਆ ਵਧੀਆ ਚੰਗੇ ਪਸ਼ੂਆਂ ਦੀ, ਤੇ ਪੀਤੀ ਆਪਾਂ ਨੂੰ ਜਾਣਕਾਰੀ ਦਊਗਾ ਵੀ ਕਿਹੜਾ ਕਿੰਨਾ ਦੁੱਧ ਦਿੰਦਾ, ਸਾਰੀ ਜਾਣਕਾਰੀ। ਪੀਤੀ, ਕੀ ਹਾਲ ਚਾਲ ਨੇ ਬਾਈ?
ਵਧੀਆ ਵੀਰੇ ਵਧੀਆ। ਲੱਭੀ, ਹੋਰ ਸੁਣਾਓ?
ਵਧੀਆ।
ਤੇ ਆਪਣੇ ਦੋ ਤਾਂ ਆਪਣੇ ਲਵੇ ਕੱਚੀਆਂ ਨੇ 10-10 ਦਿਨਾਂ ਦੀਆਂ, ਇੱਕ ਆਪਣੇ ਲਵੇ ਤੋਕੜ ਆ।
ਠੀਕ ਹੈ। ਠੀਕ ਹੈ।
ਠੀਕ ਆ। ਇਹ ਇਹ 10 ਦਿਨਾਂ ਦੀ ਕੱਚੀ ਆ।
ਤੇ ਆਹ ਮੱਝ? ਠੀਕ ਹੈ। ਕਿੰਨਾ ਸੂਆ ਬਾਈ ਇਹਦਾ?
ਇਹਦਾ ਚੌਥਾ ਸੂਆ ਬਾਈ। 14 ਲੀਟਰ 15 ਲੀਟਰ ਚੋਂ 15-16 ਲੀਟਰ ਦੁੱਧ ਦੇ 14 ਹੈਗੇ ਆ।
ਠੀਕ ਹੈ। ਹੈਗੇ ਨੇ।
ਹਾਂ, ਆਪਣੇ ਆਪਦੇ ਘਰੇ ਚੋਈ ਹੋਈ ਆ।
ਠੀਕ ਹੈ।
ਹਾਂ,
ਤੇ ਆ ਜਾ ਮਾੜਾ ਗੇੜਾ ਦਵਾ ਦਿਓ, ਦਿਖਾ ਦੇ
ਮੜਾ ਦਿਖਾ ਦੇ, ਇੱਧਰ ਵੀ ਦਿਖਾ ਦੇ ਕੋਈ।
ਲੋ ਵੀ ਮੱਝ ਦੇਖ ਲਓ, ਚਾਹੇ ਉੱਤੇ ਮੰਜਾ ਰੱਖ ਲਓ ਮੱਝ ਦੇ। ਆਹ ਲੇਵਾ ਲੂਵਾ ਦਿਖਾ ਬਈ ਇਧਰੋਂ। ਵਧੀਆ, ਇਹ 14-15 ਲੀਟਰ ਜਮਾ ਖੁੱਲੇ ਟੌਰ ਨਾਲ ਦਿੰਦੀ ਹੈ ਮੱਝ। ਬਾਕੀ ਤੁਸੀਂ ਆਪ ਦੇਖੋ।
ਸੇਵਾ ਦਾ ਜਿੰਨੀ ਸੇਵਾ ਕਰ ਲਾਂਗੇ ਬਾਈ ਉਨਾ ਹੀ ਦੁੱਧ ਆ, ਮੰਨ ਕੇ ਚੱਲ ਖੁੱਲਾ ਡੁੱਲਾ 15-14 ਲੀਟਰ ਖੁੱਲਾ ਡੁੱਲਾ ਹੀ ਆ ਜੰਮੀ।
ਠੀਕ ਹੈ। ਤੇ ਹੁਣ ਇਹ 10 ਦਿਨਾਂ ਦੀ ਕੱਚੀ ਹੈ।
ਹਾਂ ਆਹ 10 ਦਿਨਾਂ ਦੀ, 10 ਦਿਨਾਂ ਦੀ ਕੱਚੀ ਆ,
ਹਾਂ, ਤੇ ਮੰਨ ਲਾ ਤੇ ਬਾਕੀ ਇਹਦਾ ਰੇਟ ਆ ਜਿਹੜਾ ਉਹ ਤੁਸੀਂ ਫੋਨ ਤੇ ਕਰ ਲਿਓ, ਨੰਬਰ ਲਿਖਾਂਗੇ।
ਉਹ ਫੋਨ ਤੇ ਕਰਾਂਗੇ ਬਾਈ।
ਤੇ ਹੁਣ ਆਪਾਂ ਦੂਜੀ ਮੱਝ ਲਿਆਉਣੇ ਆ ਤੇ ਉਹ ਵੀ ਤੁਹਾਨੂੰ ਨਾਲ ਦਿਖਾਉਣੇ ਆ। ਤੇ ਆਹ ਆ ਗਈ ਜੀ ਆਪਣੀ ਦੂਸਰੀ ਮੱਝ। ਤੇ ਇਹ ਪੀਤੀ ਮੈਨੂੰ ਲੱਗਦਾ ਹਫ਼ਤੇ ਦੀ ਕੱਚੀ ਆ।
ਇਹ 6-7 ਦਿਨਾਂ ਦੀ ਕੱਚੀ ਆ।
ਠੀਕ ਹੈ। ਤੇ ਇਹ ਕਿੰਨਾ ਸੂਆ ਬਾਈ?
ਹਾਂ, ਇਹ ਬਾਈ ਤੀਜਾ ਸੂਆ ਸੂਗੀ।
ਤੀਜਾ ਸੂਆ ਹੁਣ ਸੂਊਗੀ।
ਹਾਂ
ਤੇ ਦੁੱਧ ਇਹਦਾ ਬਾਈ?
ਬਾਈ, ਦੁੱਧ ਦਾ 13 ਤੇ 14 ਲੀਟਰ ਖੁੱਲਾ ਡੁੱਲਾ ਜਮਾ, 13-14 ਲੀਟਰ।
ਬਸ ਜੀ ਠੀਕ ਹੈ।
ਹਾਂ
ਜੇ ਆਪਾਂ ਲੱਭੀ ਖੁਰਾਕ ਪਾਵਾਂਗੇ ਹੋਰ ਹੀ ਵਧੂ ਦੁੱਧ ਯਾਰ ਮੈਂ
ਨਾ ਨਾ ਠੀਕ ਹੈ।
ਹਾਂ,
ਤੇ ਬਾਕੀ ਇਹਨੂੰ ਮਾੜਾ ਜਿਹਾ ਦਿਖਾ ਤੋਰ ਕੇ ਛੇਤੀ ਗੇੜਾ ਦਵਾ ਇਹਦਾ ਵੀ।
ਮੜਾ ਗੱਲ ਨੂੰ
ਇਹ ਵੀ ਬਾਈ ਹਫਤੇ ਦੀ ਕੱਚੀ ਹੈ, 14 13-14 ਲੀਟਰ ਦੁੱਧ ਜਮਾ ਖੁੱਲਾ ਹੱਸ ਕੇ।
13-14 ਲੀਟਰ ਜਮਾ ਖੁੱਲਾ ਡੁੱਲਾ ਬਾਈ ਐਨ।
ਮੈਂ ਮੱਝ ਦੇਖੋ ਤੁਸੀਂ, ਲੈ ਪਿੱਠ ਲੈਵਾ ਦੇਖ ਮਾੜਾ, ਥਣ ਦਿਖਾ, ਲਵਾ ਕੇ ਦਿਖਾ, ਕੱਲਾ ਕੱਲਾ ਥਾਣਾ, ਕੋਈ ਛੋਟ ਨਹੀਂ, ਜਮਾ ਕੱਲਾ ਕੱਲਾ ਥਾਣਾ।
ਚਾਰੇ ਥਣ ਇੱਕੋ ਜਿਹੇ ਨੇ ਬਾਈ, ਦੰਦ ਲੇਵੇ ਦੀ ਹੈ ਜਮਾ ਐਨ।
ਦਵਾ ਦੇ ਮਾੜਾ ਗੇੜਾ ਹੋਰ। ਤੇ ਇਹਦਾ ਵੀ ਤੁਹਾਨੂੰ ਰੇਟ ਫੋਨ ਦੇ ਉੱਤੇ ਦੱਸਿਆ ਜਾਊ, ਫੋਨ ਕਰ ਲਿਓ, ਨੰਬਰ ਤੁਹਾਨੂੰ ਦੱਸ ਦਿੰਦੇ ਆ, ਉੱਤੇ ਵੀ ਲਿਖ ਦਾਂਗੇ ਵੀਡੀਓ ਦੇ ਵਿੱਚ।
ਫੋਨ ਤੇ ਬਾਈ ਸਾਰਾ।
ਤੇ ਬੰਨ ਦੇ ਬਾਈ, ਦੂਜੀ ਦਿਖਾ ਹੁਣ।
ਦੂਜੀ ਦਿਖਾ ਬਾਈ, ਇਹ
ਤੇ ਆਹ ਆ ਗਈ ਜੀ ਆਪਣੀ ਤੀਸਰੀ ਮੱਝ, ਇਹ ਤੋਕੜਾ।
ਤੋਕੜਾ ਹੀ।
ਕਿੰਨੇ ਮਹੀਨੇ ਹੋ ਗਏ ਸੂਈ ਨੂੰ?
ਇਹਨੂੰ ਬਾਈ 3 ਮਹੀਨੇ ਹੋ ਗਏ ਸੂਈ ਨੂੰ, ਮਹੀਨਾ ਕੁ ਹੋ ਗਿਆ ਤੇ ਟੀਕਾ ਭਰਾਏ ਨੂੰ। 9 ਲੀਟਰ ਦੁੱਧ ਹੈ, ਮਾਗਰ ਕੱਟਾ ਹੈ।
ਮਗਰ ਕੱਟਾ।
ਹਾਂ,
ਤੇ ਇਹਦਾ ਵੀ ਮਾੜਾ ਤੋਰਾ ਕਰਾ ਦੇ।
ਤੋਰਾ ਕਰਾ ਦੇ।
ਕਿੰਨੇ ਸੂਏ ਇਹ?
ਇਹ ਬਾਈ ਦੂਜੇ ਸੂਏ ਆ, ਦੂਜੇ ਸੂਏ ਝੋਟੀ ਆ ਇਹ।
ਦੂਜੇ। ਲੈ ਦੇਖੋ ਸਿੰਗ ਪੂਰਾ ਵੀ ਪੂਰਾ ਵਧੀਆ, ਨਾਲੇ ਮੱਝ ਦੇਖੋ। ਬਾਕੀ ਉਹਦਾ ਆਹ ਦੇਖ ਲਓ ਥਣ ਲੇਵਾ, ਲਵੇ ਹੋ ਕੇ ਦਿਖਾ ਦੇ ਮਾੜਾ ਜਿਹਾ ਬਾਈ।
ਝੋਟੀ ਪੂਰੀ ਕਾਇਮ ਆ ਬਾਈ।
ਇਹਦਾ ਰੇਟ ਵੀ ਤੁਸੀਂ ਆਪਦਾ ਫੋਨ ਤੇ ਕਰ ਲਿਓ।
ਫੋਨ ਤੇ ਕਰ ਦਾਂਗੇ ਬਾਈ ਰੇਟ ਦਾ। ਸਿੰਗਾਂ ਸੁੰਗਾਂ ਦੀ ਦਿਖਾ ਦੇ ਬਾਈ, ਪੂਰੀ ਕੁੰਡੀ, ਐ ਨਹੀਂ ਹੈਗਾ ਕੋਈ।
ਸਿੰਘ ਦਿਖਾ ਪੂਰੇ, ਕੋਈ ਇਹੋ ਜਿਹੀ ਗੱਲ ਨੀ, ਟੀਕਾ ਭਰਾਇਆ ਹੋਇਆ ਉਹ ਕਰਮ ਨੇ ਬਾਈ ਗਾਹਾਂ, ਵਧੀਆ ਸੀਮਨ ਦਾ ਟੀਕਾ ਭਰਾਇਆ ਹੋਇਆ। ਤੇ ਬੰਨ ਦੇ ਬਾਈ ਸ਼ੰਟੀ।
ਤੇ ਬਾਕੀ ਜੀ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜੇ ਭਰਾ ਨੇ ਲੈਣੀ ਉੱਤੇ ਨੰਬਰ ਲਿਖਾਂਗੇ ਅਸੀਂ, ਤੇ ਨੰਬਰ ਜ਼ਿਆਦਾ ਪੀਤੀ ਤੇ ਹਾਂ ਉੱਪਰ ਹੀ ਲਿਖ ਲਾਂਗੇ, ਆਪਦਾ ਗੱਲ ਕਰ ਲਿਓ ਤੇ ਆਪਦੀ ਗਾਰੰਟੀ ਨਾਲ ਆਪਦਾ ਤਸੱਲੀ ਬਖਸ਼ ਕਰਕੇ ਫੇਰ ਆਪਦੇ ਵੀਡੀਓ ਆਹ ਲਿਓ ਮੱਝ ਹਨਾ, ਫਿਰ ਬਈ ਗਲਤ ਹੋ ਜਾਂਦਾ ਕੰਮ।
ਨੰਬਰ ਆਪਾਂ ਲਿਖ ਦਾਂਗੇ ਬਾਈ, ਉੱਪਰ ਲਿਖ ਦਾਂਗੇ ਉੱਤੇ। ਹਾਂ ਠੀਕ। ਨਾ ਨਾ ਵੀਰੇ, ਜਮਾ ਤਸੱਲੀ ਨਾਲ ਜਦੋਂ ਚੋ ਕੇ ਉਰੋਂ ਮੈਂ ਕੋਈ ਗੱਲ ਨੀ। ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਲੱਭੀ ਦਾ ਪੇਜ ਫੋਲੋ ਕਰੋ।
ਹਾਂ, ਵੱਧ ਤੋਂ ਵੱਧ ਨਾਲ YouTube ਤੇ ਨਾਲੇ Facebook ਤੇ।
ਹਾਂ ਠੀਕ, ਧੰਨਵਾਦ।
ਧੰਨਵਾਦ ਜੀ।